ਰੂਪ ਵਿੱਚ ਅੱਜ ਗੁਰੂ ਗ੍ਰੰਥ ਸਾਹਿਬ ਦੇ ਰੂਪ ਵਿੱਚ ਮੌਜੂਦ ਹੈ।
ਬਿਲਕੁਲ ਜੀ।
ਸੋ ਅਸੀਂ ਕਹਿਣਾ ਸ਼ੁਰੂ ਕੀਤਾ ਕਿ ਦੁਬਾਰਾ ਹਰੇਕ ਦੇ ਪਾਕਟ ਦੇ ਵਿੱਚ ਪੈਨ ਤੇ ਪੈਡ ਹੋਣਾ ਚਾਹੀਦਾ, ਜਿੱਥੋਂ ਵਧੀਆ ਜਿਹੀ ਗੱਲ ਮਿਲੇ ਲਿਖ ਲਓ।
ਜੀ। ਹਾਂ।
ਸੋ ਜਿਨ੍ਹਾਂ ਨੂੰ ਨੋਟਸ ਲੈਣ ਦੀ ਆਦਤ ਪੈ ਜਾਏਗੀ, ਉਹਨਾਂ ਦੀ ਅਟੈਂਸ਼ਨ ਵੀ ਵਧੀਆ ਹੋਏਗੀ, ਉਹਨਾਂ ਦੀ ਰਿਟੈਂਸ਼ਨ ਵੀ ਵਧੀਆ ਹੋਏਗੀ, ਉਹਨਾਂ ਦੇ ਅੰਦਰ ਵਿਚਾਰ ਵੀ, ਆਈਡੀਏਸ਼ਨ ਵੀ ਬੜੀ ਵਧੀਆ ਆਏਗੀ ਤੇ ਰੀਕਲੈਕਸ਼ਨ ਵੀ, ਚਾਹੇ ਦਸ ਸਾਲ ਬਾਅਦ ਨੋਟਸ ਪੜ੍ਹੋ, ਤੁਹਾਨੂੰ ਉਹੀ ਚੀਜ਼ ਮਿਲੇਗੀ।
ਹੂੰ। ਹੂੰ। ਬਹੁਤ ਵਧੀਆ ਹੈ। ਹਾਂਜੀ, ਉਹਨਾਂ ਤੋਂ ਸਹੀ ਗੱਲ ਹੈ।
ਦੂਸਰਾ ਅਸੀਂ ਕਹਿ ਰਹੇ ਹਾਂ ਆਸਕ, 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 ਪੁੱਛੋ, ਪੁੱਛੋ, ਪੁੱਛੋ। ਜਿਨ੍ਹਾਂ ਵਿੱਚ ਪੁੱਛਣ ਦਾ ਸੁਭਾਅ ਹੁੰਦਾ ਹੈ, ਉਹ ਜ਼ਿਆਦਾ ਲਰਨ ਕਰਦੇ ਨੇ, ਤੇ ਜਿਹੜਾ ਜਿਹੜੇ ਸੰਗਦੇ ਰਹਿੰਦੇ ਨੇ, ਪੁੱਛਦੇ ਹੀ ਨਹੀਂ, ਉਹ ਹਮੇਸ਼ਾ ਲਈ ਅਣਜਾਣ ਰਹਿ ਜਾਂਦੇ।
ਹੂੰ। ਹੂੰ। ਜੀ ਬਿਲਕੁਲ।
ਸੋ ਅਸੀਂ ਇਹ ਕਹਿਣਾ ਸ਼ੁਰੂ ਕੀਤਾ ਕਿ ਬੱਚਿਆਂ ਦੇ ਵਿੱਚ ਆਦਤ ਪਾਈਏ ਕਿ ਸਵਾਲ ਪੁੱਛੋ। ਅਸੀਂ ਹੁਣ ਇੱਕ ਪ੍ਰੇਰਨਾ ਕਰ ਰਹੇ ਹਾਂ ਜੀ, ਸਾਡੇ ਨਾਲ ਟੀਚਰ ਸਾਹਿਬਾਨ ਵੀ ਬੜੇ ਖੜੇ ਨੇ ਇੱਥੇ ਜੀ, ਬੜੇ ਤਜਰਬੇਕਾਰ ਨੇ। ਅਸੀਂ ਇਹ ਕਹਿੰਦੇ ਹਾਂ ਵੀ ਅੱਗੇ ਅਸੀਂ ਬੱਚੇ ਨੂੰ ਕਹਿੰਦੇ ਸੀ ਵੀ ਸਵਾਲ ਠੀਕ ਜਵਾਬ ਦੇਂਗਾ ਤਾਂ ਹੀ ਇਨਾਮ ਮਿਲੇਗਾ।
ਹਾਂਜੀ।
ਹੁਣ ਅਸੀਂ ਕਹਿਣਾ ਸ਼ੁਰੂ ਕੀਤਾ, ਜਿਹੜਾ ਵੱਧ ਸਵਾਲ ਪੁੱਛੇ, ਵਧੀਆ ਸਵਾਲ ਪੁੱਛੇ, ਉਹਨੂੰ ਇਨਾਮ ਦਿਓ, ਕਿਉਂਕਿ ਸਵਾਲ ਪੁੱਛਣਾ ਸਿੱਖਣ ਦਾ ਬਹੁਤ ਜ਼ਰੂਰੀ ਅੰਗ ਹੈ।
ਬਿਲਕੁਲ, ਬਹੁਤ ਵਧੀਆ। ਹੂੰ। ਹੂੰ।
ਹੁਣ ਜਦੋਂ ਅਸੀਂ ਇਹ ਤਿੰਨ ਵਾਰੀ ਕਹਿੰਦੇ ਆ ਨਾ ਆਸਕ, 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 ਤੇ ਬਹੁਤੇ ਬੱਚੇ ਫਿਰ ਪੁੱਛਣ ਲੱਗ ਪੈਂਦੇ ਨੇ, ਸਰ ਇਹ ਤਿੰਨ ਵਾਰੀ ਕਿਉਂ ਕਿਹਾ?
ਅੱਛਾ।
ਮੈਂ ਕਹਿੰਦਾ ਬੜੀ ਵਧੀਆ ਗੱਲ ਆ ਵੀ ਆ ਦੇਖੋ ਇਹਨਾਂ 'ਚ ਸ਼ੁਰੂ ਹੋ ਗਈ ਗੱਲ।
ਹੂੰ।
ਪਹਿਲਾ ਆਸਕ ਮੈਂ ਕਹਿੰਦਾ ਨਹੀਂ ਪਤਾ ਤੇ ਮੈਂ ਪੁੱਛ ਰਿਹਾ, ਟੂ ਨੋ, ਜਾਣਨ ਲਈ।
ਹਾਂਜੀ। ਜੀ।
ਦੂਜਾ ਆਸਕ ਹੈ, ਮੈਂ ਕਹਿੰਦਾ ਜੇ ਪਤਾ ਹੈ ਨਾ ਫਿਰ ਵੀ ਪੁੱਛ ਲਓ, ਉਹਦਾ ਕੀ ਫਾਇਦਾ ਹੋਏਗਾ?
ਹਾਂਜੀ। ਕੁਛ ਨਵਾਂ।
ਕੁਛ ਨਵਾਂ ਪਤਾ ਲੱਗ ਜਾਏਗਾ, ਕਨਫਰਮ ਹੋ ਜਾਏਗਾ ਵੀ ਜੋ ਮੈਨੂੰ ਪਤਾ ਸੀ ਠੀਕ ਹੈ।
ਬਿਲਕੁਲ। ਜੀ।
ਤੇ ਤੀਸਰਾ ਆਸਕ ਹੈ ਕਿ ਜਿਹੜਾ ਤੁਹਾਨੂੰ ਜਵਾਬ ਮਿਲੇ ਉਹਦੇ ਉੱਤੇ ਵੀ ਸਵਾਲ ਕਰੋ।
ਜੀ ਬਿਲਕੁਲ।
ਸੋ ਜਿਨ੍ਹਾਂ ਨੂੰ ਇਹ ਤਿੰਨ ਏ ਦੀ ਆਦਤ ਪੈ ਜਾਏਗੀ ਬੱਚਿਆਂ ਨੂੰ, ਜਿਹੜੇ ਮਾਤਾ ਪਿਤਾ, ਜਿਹੜੇ ਅਧਿਆਪਕ ਬੱਚਿਆਂ ਨੂੰ ਇਹ ਤਿੰਨ ਚੀਜ਼ਾਂ ਪੁੱਛਣਾ, ਪੁੱਛਣਾ, ਪੁੱਛਣਾ ਸਿਖਾ ਦੇਣਗੇ।
ਹੂੰ। ਹੂੰ। ਹੂੰ।
ਕਹਿੰਦੇ ਨੇ ਇੱਕ ਮਾਤਾ ਕੋਰੀ ਅਨਪੜ੍ਹ ਸੀ, ਪਰ ਉਹ ਆਪਣੇ ਬੱਚੇ ਨੂੰ ਰੋਜ਼ ਜਦੋਂ ਸਕੂਲੋਂ ਆਉਂਦਾ ਸੀ ਉਹਨੂੰ ਪੁੱਛਦੀ ਸੀ, ਕਾਕਾ ਤੂੰ ਅੱਜ ਸਕੂਲ 'ਚ ਕਲਾਸ ਵਿੱਚ ਕਿਹੜਾ ਸਵਾਲ ਪੁੱਛਿਆ?
ਬਿਲਕੁਲ। ਹੂੰ।
ਉਹਨੇ ਆਪ ਬੱਚੇ ਨੂੰ ਇਹ ਰੋਜ਼ ਪੁੱਛ-ਪੁੱਛ ਕੇ ਬੱਚੇ ਨੂੰ ਸਵਾਲ ਪੁੱਛਣ ਤੇ ਲਾ ਦਿੱਤਾ ਤੇ ਬੱਚਾ ਬਹੁਤ ਵੱਡਾ ਵਿਗਿਆਨੀ ਹੋ ਨਿਬੜਿਆ।
ਚਲੋ, ਏਦਾਂ ਦੇ ਪੇਰੈਂਟਸ ਨੂੰ ਵੈਸੇ ਸਲੂਟ ਹੈ, ਜਿਹੜੇ ਪੁੱਛਣ ਦੇ, ਜਦੋਂ ਬੱਚਾ ਕੁਐਸਚਨ ਪੁੱਛਦਾ ਹੈ ਨਾ ਤੇ ਉਸ ਨੂੰ, ਹਾਂਜੀ, ਪ੍ਰੈਫਰੈਂਸ ਦਿੰਦੇ ਨੇ, ਉਹਦੇ ਕੁਐਸਚਨ ਦਾ ਜਵਾਬ ਦਿੰਦੇ ਨੇ।
ਪ੍ਰਮੋਟ ਕਰਦੇ। ਹਾਂਜੀ,
ਨਹੀਂ ਤਾਂ ਮੋਸਟਲੀ ਅੱਜ ਕੱਲ੍ਹ ਕੀ ਹੈ, ਜਨਰੇਸ਼ਨ ਦੇ ਨਾਲ ਨਾਲ ਪੇਰੈਂਟਸ ਵੀ ਅੱਕ ਜਾਂਦੇ ਨੇ।
ਅਸੀਂ ਪੁੱਛਣ ਨੂੰ
ਬੱਚਿਆਂ ਦੀ ਗੱਲ ਤਾਂ ਵੱਖਰੀ, ਪੇਰੈਂਟਸ ਪਹਿਲੇ ਅੱਕ ਜਾਂਦੇ ਨੇ ਕਿ ਹਾਏ ਇਹ ਤਾਂ ਪੁੱਛਦਾ ਹੀ ਰਹਿੰਦਾ, ਚੁੱਪ ਕਰ, ਚੁੱਪ ਕਰ।
ਸਵਾਲ ਹੀ ਪੁੱਛੀ ਜਾਂਦਾ। ਹਾਂ, ਬਿਲਕੁਲ
ਸੋ ਮਾਵਾਂ ਨੂੰ ਬੇਨਤੀ ਹੈ ਕਿ ਬੱਚਿਆਂ ਨੂੰ ਚੁੱਪ ਨਾ ਕਰਾਉਣ, ਬਲਕਿ ਕਹਿਣ ਕਿ ਪੁੱਛੋ, ਪੁੱਛੋ, ਪੁੱਛੋ। ਸਵੇਰੇ ਤੋਂ ਲੈ ਕੇ ਸ਼ਾਮ ਤੱਕ ਜਿੰਨੇ ਵੀ ਉਹ ਕੁਐਸਚਨ ਪੁੱਛਦਾ ਹੈ ਘਰੇ ਵੀ ਤੁਹਾਡੇ, ਉਹਦਾ ਵੀ ਉਹਨੂੰ ਆਨਸਰ ਦਿਓ। ਆਨਸਰ ਦੇਣ ਤੋਂ ਝਿਜਕਾਓ ਨਾ, ਆਪਣਾ ਟਾਈਮ ਕੱਢ ਕੇ ਇਹਦੇ ਲਈ, ਬੱਚੇ ਲਈ ਸਭ ਤੋਂ ਪਹਿਲਾਂ ਟਾਈਮ ਕੱਢਣਾ ਚਾਹੀਦਾ।
ਬਿਲਕੁਲ।
ਫਿਰ ਉਸ ਤੋਂ ਬਾਅਦ ਜੇ ਜੇ ਟੀਚਰਸ ਦੀ ਗੱਲ ਆਉਂਦੀ ਹੈ ਨਾ, ਟੀਚਰਸ ਵੀ ਮੈਂ ਕਹਿੰਦੀ ਹਾਂ ਉਹ ਵੀ ਇਹੋ ਜਿਹੇ ਹੋਣੇ ਚਾਹੀਦੇ ਨੇ।
ਤੀਸਰਾ ਜਿਹੜਾ, ਹਾਂਜੀ
ਅਗਰ ਸਾਰੇ ਟੀਚਰਸ ਇੱਦਾਂ ਦੇ ਹੋ ਜਾਣ, ਅਧਿਆਪਕ ਸਾਰੇ ਸਕੂਲਾਂ ਦੇ, ਕਿ ਬਈ ਬੱਚੇ ਦੇ ਪੁੱਛਣ ਤੋਂ ਨਾਰਾਜ਼ ਨਾ ਹੋਣ, ਤਾਂ ਫਿਰ ਸਾਡਾ ਦੁਨੀਆ ਦਾ ਨਾ ਚਿਹਰਾ ਪੂਰਾ ਹੀ ਬਦਲ ਜਾਏ, ਹੈ ਨਾ ਪ੍ਰੋਫੈਸਰ ਸਾਹਿਬ?
ਹਾਂਜੀ
ਕਈ ਟੀਚਰ ਵੀ ਇੱਦਾਂ ਦੇ ਹੁੰਦੇ ਨੇ, ਅੱਕ ਜਾਂਦੇ ਨੇ।
ਹਾਂਜੀ ਹਾਂਜੀ।
ਹਾਂਜੀ,
ਤੇ ਹੁਣ ਅੱਗੇ ਇੱਕ ਸਫਲਤਾ ਦੇ ਜੀ।
ਇਹਦਾ ਤੀਸਰਾ ਐਸਪੈਕਟ ਇਹਦਾ ਤੀਸਰਾ ਐਸਪੈਕਟ ਰਹਿ ਗਿਆ ਜੀ, ਉਹ ਡੀ ਦੱਦਾ ਦੱਦਾ ਡਿਸਕਸ।
ਹਾਂਜੀ, ਡਿਸਕਸ, ਵਿਚਾਰ ਕਿਵੇਂ ਕਰੀਏ?
ਦੇਖੋ, ਜੋ ਚੀਜ਼ ਮੈਨੂੰ ਨਵੀਂ ਸਿੱਖੀ ਹੈ ਨਾ, ਜੇ ਮੈਂ ਕਿਸੇ ਨਾਲ ਚਰਚਾ ਕਰ ਲਾਂਗਾ ਨਾ, ਉਹ ਮੈਨੂੰ ਬੜੀ ਕਲੀਅਰ ਹੋ ਜਾਏਗੀ।
ਹਾਂਜੀ।
ਕਿਸੇ ਨੂੰ ਸਿਖਾ ਦਿਆਂਗਾ ਤੇ ਹੋਰ ਕਲੀਅਰ ਹੋ ਜਾਏਗੀ।
ਬਿਲਕੁਲ।
ਸੋ ਤੀਸਰਾ ਕੰਮ ਡਿਸਕਸ ਕਰਨਾ, ਵਿਚਾਰਨਾ ਜਿਹੜਾ, ਇਹ ਬਹੁਤ ਜ਼ਰੂਰੀ ਹੈ।
ਜੀ।
ਸੋ ਇਹ ਬਣ ਗਿਆ N A A A D, ਨਾਦ।
ਨਾ।
ਸਾਡਾ ਮੰਨਣਾ ਹੈ ਵੀ ਨਾਦ ਦੇ ਨਾਲ ਵਿਸਮਾਦ ਪੈਦਾ ਹੋ ਜਾਏਗਾ।
ਹਾਂਜੀ।
ਜਿਹੜੇ ਬੱਚੇ, ਜਿਹੜੇ ਮਾਤਾ ਪਿਤਾ, ਜਿਹੜੇ ਸਕੂਲ ਇਹ ਚੀਜ਼ ਬੱਚਿਆਂ ਨੂੰ ਸਿਖਾ ਦੇਣਗੇ, ਉਹਨਾਂ ਦੇ ਬੱਚੇ ਬਹੁਤ ਅੱਗੇ ਨਿਕਲਣਗੇ।
ਬਿਲਕੁਲ, ਬਹੁਤ ਹੀ ਵਧੀਆ। ਨੋਟਸ, ਆਸਕ, ਡਿਸਕਸ। ਨੋਟਸ ਬਣਾਈਏ, ਸਵਾਲ ਪੁੱਛੀਏ ਤੇ ਵਿਚਾਰ ਕਰੀਏ। ਇਹ ਤਿੰਨ ਮੰਤਰ ਨੇ, ਇਹ ਬੱਚੇ ਨੂੰ ਛੋਟੇ ਹੁੰਦੇ ਹੀ ਸਿਖਾ ਦੇਣੇ ਚਾਹੀਦੇ ਨੇ, ਪੜ੍ਹਾ ਦੇਣੇ ਚਾਹੀਦੇ ਤੇ ਪੇਰੈਂਟਸ ਨੂੰ ਵੀ ਨਾਲ ਹੀ ਪੜ੍ਹ ਲੈਣੇ ਚਾਹੀਦੇ ਨੇ। ਸੋ ਇੱਕ ਵੇਲਾ ਗੀਤ ਦਾ ਹੈ ਪ੍ਰੋਫੈਸਰ ਸਾਹਿਬ, ਆਪਾਂ ਗੀਤ ਸੁਣ ਲੈਂਦੇ, ਗੀਤ ਤੋਂ ਬਾਅਦ ਮੁੜ ਕੇ ਵਾਪਸ ਆਉਂਦੇ ਹਾਂ। ਗੀਤ ਤੋਂ ਬਾਅਦ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੇਰੇ ਨਾਲ ਨੇ ਡਾਕਟਰ ਸਰਬਜੀਤ ਸਿੰਘ ਜੀ, ਪ੍ਰੋਫੈਸਰ ਨੇ ਰਿਟਾਇਰਡ, ਪੰਜਾਬੀ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਤੋਂ, ਤੇ ਬਹੁਤ ਹੀ ਸਫਲਤਾ ਦੇ ਪਾਠ, ਤੁਹਾਡੇ ਸਕਸੈਸ ਦੇ ਪਾਠ ਸਾਨੂੰ ਅੱਜ ਪੜ੍ਹਾਉਣ ਵਾਲੇ ਨੇ ਕਿ ਕਿਵੇਂ ਤੁਸੀਂ ਸਕਸੈਸ ਹਾਸਲ ਕਰਨੀ ਹੈ ਬੱਚੇ ਦੇ ਬਚਪਨ ਤੋਂ ਲੈ ਕੇ ਵੱਡੇ ਹੋਣ ਤੱਕ। ਜਿਹੜੀ ਸਕਿੱਲਸ, ਜਿਹੜੇ ਸਫਲਤਾ ਦੇ ਮੰਤਰ ਸਾਨੂੰ ਚਾਹੀਦੇ ਹੁੰਦੇ ਨੇ, ਜਿਹੜੇ ਬੱਚੇ ਨੂੰ ਰਟਾਉਣੇ ਹੁੰਦੇ ਨੇ ਘਰ ਤੋਂ ਹੀ, ਉਹ ਕਿਹੜੇ-ਕਿਹੜੇ ਨੇ? ਅਸੀਂ ਆਓ ਯਤਨ ਕਰੀਏ ਛੋਟੀ ਉਮਰੇ ਹੀ ਬੱਚੇ ਨੂੰ ਉਹ ਪੜ੍ਹਾਉਣ ਦੇ। ਤੇ ਹੁਣ ਸਫਲਤਾ ਦੇ ਪੰਜ ਸੱਸੇ ਦਾ ਮਤਲਬ ਆਪਾਂ ਜਾਨਣਾ ਚਾਹਾਂਗੇ ਸਰਬਜੀਤ ਜੀ, ਪ੍ਰੋਫੈਸਰ ਸਾਹਿਬ, ਇਹ ਵੀ ਬਹੁਤ ਦੱਸ ਜ਼ਰੂਰੀ
ਇਹ ਅਸੀਂ ਵਿੱਦਿਅਕ ਪ੍ਰਫੁੱਲਤਾ ਦੇ ਪੰਜ ਸੱਸੇ ਅਸੀਂ ਪ੍ਰਚਲਿਤ ਕਰ ਰਹੇ ਹਾਂ। ਪਹਿਲੀ ਗੱਲ ਹੈ ਸਾਡੀ ਸਪਿਰਚੁਅਲਿਟੀ, ਸਾਡੀ ਰੂਹਾਨੀਅਤ।
ਜੀ। ਹੂੰ।
ਜਿਹੜੇ ਲੋਕ ਸਹਿਜ ਪਾਠ ਕਰਨਗੇ ਜਾਂ ਰੂਹਾਨੀਅਤ ਨਾਲ ਲਬਰੇਜ਼ ਹੋਣਗੇ, ਉਹਨਾਂ 'ਚ ਵਿਕਾਰ ਘੱਟ ਹੋਣਗੇ, ਉਹਨਾਂ ਦੇ ਵਿਚਾਰ ਬੜੇ ਚੰਗੇ ਹੋਣ।
ਹੂੰ। ਜੀ। ਹੂੰ।
ਦੂਸਰਾ ਸੱਸਾ ਹੈ ਸੈਲਫ ਸਟੱਡੀ।
ਹੂੰ।
ਅਸੀਂ ਬੱਚਿਆਂ ਨੂੰ ਕਹਿ ਰਹੇ ਹਾਂ ਟਿਊਸ਼ਨਾਂ ਕੋਚਿੰਗਾਂ ਵੱਲ ਨਾ ਜਾਓ, ਟਿਊਸ਼ਨਾਂ ਕੋਚਿੰਗਾਂ ਤੋਂ ਬਚੋ।
ਜੀ। ਹੂੰ।
ਜਿੰਨੀ ਜ਼ਿਆਦਾ ਤੁਸੀਂ ਸੈਲਫ ਸਟੱਡੀ ਕਰੋਗੇ, ਆਪ ਪੜ੍ਹੋਗੇ, ਤੁਸੀਂ ਅੱਗੇ ਨਿਕਲੋਗੇ।
ਹੂੰ।
ਔਰ ਸੈਲਫ ਸਟੱਡੀ ਦਾ ਮਤਲਬ ਮੈਂ ਇਹ ਕਹਿੰਦਾ ਵੀ ਧੱਕੇ ਖਾ ਕੇ ਸਿੱਖਣਾ, ਇਧਰੋਂ ਪੁੱਛਣਾ, ਇਧਰੋਂ ਪੁੱਛਣਾ, ਇੱਕ ਗਲਤੀ ਕਰਨੀ, ਦੂਜੀ ਗਲਤੀ ਕਰਨੀ, ਫਿਰ ਸਿੱਖਣਾ।
ਹੂੰ। ਜੀ।
ਤੀਸਰਾ ਸੱਸਾ ਹੈ ਸਕਿੱਲਸ।
ਹਾਂਜੀ।
ਅੱਜ ਤੁਹਾਡੀ ਡਿਗਰੀ ਦੀ ਵੈਲਿਊ ਘੱਟ ਹੈ, ਤੁਹਾਡੇ ਸਕਿੱਲਸ ਦੀ ਵੈਲਿਊ ਜ਼ਿਆਦਾ ਹੈ।
ਜ਼ਿਆਦਾ।
ਹੁਨਰ ਆਉਣੇ ਚਾਹੀਦੇ ਨੇ, ਕੰਪਿਊਟਰ ਦਾ ਸਕਿੱਲ, ਬੋਲਣ ਦਾ ਸਕਿੱਲ, ਲਿਖਣ ਦਾ ਸਕਿੱਲ।
ਬਿਲਕੁਲ। ਹੂੰ।
ਤੇ ਚੌਥਾ ਸੱਸਾ ਹੈ ਸਕਾਲਰਸ਼ਿਪ।
ਹੂੰ।
ਅਸੀਂ ਇਸ ਕਿਸਾਨ ਮੇਲੇ ਤੇ ਵੀ ਔਰ ਅਦਰਵਾਈਜ਼ ਵੀ ਆਪਣੀ ਯੂਨੀਵਰਸਿਟੀ ਵੱਲੋਂ ਇੱਕ ਪ੍ਰੇਰਨਾ ਕਰਦੇ ਹਾਂ ਕਿਸਾਨਾਂ ਨੂੰ, ਨਾ ਕਿੱਲੇ ਵੇਚ ਕੇ ਬਾਹਰ ਜਾਓ, ਨਾ ਕਰਜ਼ੇ ਲੈ ਕੇ ਬਾਹਰ ਜਾਓ, ਨਾ ਪੱਲਿਓਂ ਪੈਸੇ ਖਰਚ ਕੇ ਬਾਹਰ ਜਾਓ।
ਹੂੰ। ਹੂੰ। ਜੀ।
ਉਹ ਕਹਿੰਦੇ ਫਿਰ ਜਾਈਏ ਕਿਵੇਂ? ਅਸੀਂ ਕਹਿੰਦੇ ਹਾਂ ਵੀ ਤੁਸੀਂ ਵਜ਼ੀਫੇ ਲੈ ਕੇ ਜਾਓ, ਸਕਾਲਰਸ਼ਿਪ ਲੈ ਕੇ ਜਾਓ।
ਕਾਲ ਸਕਾਲਰਸ਼ਿਪ ਲੈ ਕੇ ਜਾਓ। ਹਾਂ।
ਔਰ ਪੰਜਾਬ ਦੇ ਵਿੱਚ ਨਹੀਂ, ਸਾਰੇ ਸੰਸਾਰ ਵਿੱਚ ਇੰਟਰਨੈਟ ਦੇ ਯੁੱਗ ਵਿੱਚ ਵਜ਼ੀਫੇ ਦੇਣ ਵਾਲੇ ਜ਼ਿਆਦਾ ਜੇ, ਲੈਣ ਵਾਲੇ ਘੱਟ ਜੇ।
ਘੱਟ।
ਬਿਲਕੁਲ।
ਔਰ ਪੰਜਵਾਂ ਸੱਸਾ ਹੈ ਸ਼ੇਅਰਿੰਗ।
ਹੂੰ।
ਸ਼ੇਅਰ ਕਰਨਾ, ਤੁਹਾਡੀ ਕੋਈ ਮਨ ਦੀ ਮੁਸ਼ਕਿਲ ਹੈ, ਉਹ ਗੱਲ ਕਰੋ।
ਹੂੰ।
ਸਾਡੀ ਯੂਨੀਵਰਸਿਟੀ ਨੇ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ ਕੁਝ ਸਾਲ ਪਹਿਲਾਂ ਇੱਕ ਨਾਅਰਾ ਦਿੱਤਾ ਸੀ, ਕਰੋਗੇ ਗੱਲ ਮਿਲੇਗਾ ਹੱਲ।
ਫਲ। ਹੂੰ।
ਕੋਈ ਮੁਸ਼ਕਿਲ ਹੈ, ਗੱਲ ਕਰੋ।
ਹਾਂਜੀ।
ਜੇ ਤੁਸੀਂ ਸ਼ੇਅਰ ਕਰੋਗੇ, ਤੁਹਾਡੀ ਵੱਡੀ ਮੁਸ਼ਕਿਲ ਵੀ ਛੋਟੀ ਹੋ ਜਾਏਗੀ।
ਹਾਂਜੀ।
ਜੇ ਨਹੀਂ ਸ਼ੇਅਰ ਕਰੋਗੇ, ਛੋਟੀ ਮੁਸ਼ਕਿਲ ਵੀ ਵੱਡੀ ਹੋ ਜਾਏਗੀ।
ਬਿਲਕੁਲ।
ਸੋ ਇਹ ਪੰਜ ਸੱਸੇ ਅਸੀਂ ਇਸ ਕਿਸਾਨ ਮੇਲੇ ਤੇ ਸਾਰੇ ਕਿਸਾਨਾਂ ਤੱਕ ਪਹੁੰਚਾ ਰਹੇ
ਜੀ, ਬਹੁਤ ਹੀ ਵਧੀਆ। ਸਫਲਤਾ ਦੇ ਪੰਜ ਮੰਤਰ ਕਹਿੰਦੇ ਨੇ, ਸਹਿਜ ਪਾਠ ਕਰੋ, ਡੇਲੀ ਰੂਟੀਨ ਬਣਾਓ ਆਪਣੇ ਪਾਠ ਕਰਨ ਦੀ, ਸਵੇਰੇ ਦੀ ਦਿਨਚਰਿਆ ਜਿਹੜੀ ਹੈ ਪਾਠ ਤੋਂ ਸ਼ੁਰੂ ਕਰੋ। ਫਿਰ ਸੈਲਫ ਸਟੱਡੀ, ਯਾਨੀ ਕਿ ਇਧਰੋਂ ਉਧਰੋਂ ਸਾਰੇ ਕਿਧਰੋਂ ਪੁੱਛ ਕੇ ਫਿਰ ਆਪਣੇ ਕੁਐਸਚਨ ਦਾ ਹੱਲ ਲੱਭਣਾ, ਹੈ ਨਾ, ਕਿਹੜਾ ਤੁਹਾਨੂੰ ਸਭ ਤੋਂ ਬੈਸਟ ਲੱਗਿਆ। ਹਰੇਕ ਸਵਾਲ ਦੇ ਜਵਾਬ ਦੇ ਵਿੱਚ ਕੁਛ ਨਾ ਕੁਛ ਲੱਭਣ ਲੱਭਦਾ ਹੈ, ਕੁਛ ਵੱਡਾ ਕ੍ਰੀਏਟ ਹੋ ਸਕਦਾ। ਫਿਰ ਅੱਗੇ ਸਕਿੱਲਸ, ਆਪਣੀ ਸਕਿੱਲਸ ਨੂੰ ਡਿਵੈਲਪ ਕਰਨਾ, ਫਿਰ ਸਕਾਲਰਸ਼ਿਪ ਹਾਸਲ ਕਰਨੀ ਜਿਹੜੀ ਕਿ ਬਹੁਤ ਘੱਟ ਲੋਕ ਕਰਦੇ ਨੇ। ਫ੍ਰੀ ਦੀ ਚੀਜ਼ਾਂ ਨੂੰ ਲੋਕ ਦੇਰ ਨਾਲ ਐਕਸੈਪਟ ਕਰਦੇ ਨੇ। ਸੋ ਕੋਸ਼ਿਸ਼ ਕਰੋ ਕਿ ਜਿਹੜੀ ਸਰਕਾਰ ਵੱਲੋਂ ਸਕਾਲਰਸ਼ਿਪ ਸਕੀਮ ਹੈਗੀ ਹੈ ਉਹਦਾ ਲਾਹਾ ਲਾਹਾ ਜ਼ਿਆਦਾ ਲਓ। ਫਿਰ ਹੈ ਸ਼ੇਅਰਿੰਗ। ਸ਼ੇਅਰਿੰਗ ਕਰਨੇ ਦੀ ਆਦਤ ਬਚਪਨ ਤੋਂ ਹੀ ਪਾਓ ਤੇ ਵੱਡੇ ਹੋਣ ਤੱਕ ਆਪਣੇ ਆਪ ਪੈ ਜਾਊਗੀ। ਅੱਛਾ, ਸਫਲਤਾ ਦੇ ਇਹ ਮੰਤਰ ਵੀ ਆਪਾਂ ਸਿੱਖਣੇ ਆ। ਡਾਕਟਰ ਸਾਹਿਬ, ਮੈਂ ਇਹ ਪੁੱਛਣਾ ਚਾਹਾਂਗੀ, ਇਹ ਜਿਹੜਾ ਤੁਹਾਡੇ ਦਿਮਾਗ ਦੇ ਵਿੱਚ ਆਈਡੀਆ ਹੈ ਇਹ ਸਕਸੈਸ ਦੇ ਮੰਤਰ ਕ੍ਰੀਏਟ ਕਰਨ ਦਾ, ਕਿ ਜਦੋਂ ਤੁਸੀਂ ਪ੍ਰੋਫੈਸਰ ਸੀ ਉਦੋਂ ਤੋਂ ਪਹਿਲਾਂ ਤੋਂ ਹੀ ਹੈ ਜਾਂ ਹੁਣ ਆਇਆ?
ਹਾਂ। ਬੜਾ ਵਧੀਆ ਸਵਾਲ ਹੈ ਜੀ। ਸਾਡੀ ਯੂਨੀਵਰਸਿਟੀ ਦੇ ਵਿੱਚ ਕਿਸਾਨ ਆਤਮ ਹੱਤਿਆਵਾਂ ਰੋਕਣ ਦਾ ਇੱਕ ਪ੍ਰੋਜੈਕਟ ਚੱਲਦਾ ਸੀ, ਉਹਦਾ ਨਾਮ ਸੀ ਉਤਸ਼ਾਹ। ਉਦੋਂ ਅਸੀਂ ਬਹੁਤ ਸਾਰੇ ਪਿੰਡਾਂ ਵਿੱਚ ਕਿਸਾਨਾਂ ਦੇ ਨਾਲ ਮਿਲੇ, ਗੱਲਬਾਤ ਕੀਤੀ।
ਹੂੰ।
ਉਹਦੇ ਵਿੱਚੋਂ ਪਹਿਲਾ ਨਾਅਰਾ ਸਾਡਾ ਆਇਆ ਸੀ, ਸਾਦੇ ਵਿਆਹ ਸਾਦੇ ਭੋਗ।
ਜੀ।
ਜੋ ਤੁਸੀਂ ਦੇਖ ਰਹੇ ਹੋ ਅੱਜ ਇੱਥੇ ਬਹੁਤ ਜ਼ਬਰਦਸਤ ਉਹਦਾ ਕਿਸਾਨਾਂ ਦਾ ਰਿਸਪੌਂਸ ਹੈ, ਸੈਲਫੀ ਪੁਆਇੰਟ ਲੱਗਾ ਹੋਇਆ ਹੈ, ਕਿਤਾਬਾਂ ਵੰਡੀਆਂ ਜਾ ਰਹੀਆਂ ਨੇ, ਕਿਸਾਨ ਪ੍ਰਣ ਲੈ ਰਹੇ ਨੇ ਸਾਦਗੀ ਦਾ।
ਹੂੰ। ਜੀ। ਜੀ ਬਿਲਕੁਲ।
ਦੂਸਰਾ ਨਾਅਰਾ ਅਸੀਂ ਦਿੱਤਾ ਸੀ, ਕਰੋਗੇ ਗੱਲ ਮਿਲੇਗਾ ਹੱਲ।
ਪਰ
ਉਹਦੇ ਨਾਲ ਹੀ ਤੀਸਰੀ ਅਸੀਂ ਇਹ ਗੱਲ ਉਦੋਂ ਸ਼ੁਰੂ ਕੀਤੀ ਸੀ ਕਿਉਂਕਿ ਅਸੀਂ ਦੇਖ ਰਹੇ ਸੀ ਸਾਡੇ ਕਿਸਾਨ ਵੀਰਾਂ ਦੇ ਬੱਚੇ ਬਹੁਤ ਸਾਰੇ ਅਸੀਂ ਕੋਚਿੰਗ ਸੈਂਟਰਾਂ ਤੇ ਭੇਜ ਦਿੰਦੇ ਹਾਂ ਚੰਡੀਗੜ੍ਹ, ਬਠਿੰਡੇ ਪੜ੍ਹਨ ਵਾਸਤੇ, ਉਹ ਪੈਸਾ ਵੀ ਬਰਬਾਦ ਕਰ ਰਹੇ ਨੇ ਤੇ ਜੀਵਨ ਵੀ, ਸਮਾਂ ਵੀ ਬਰਬਾਦ ਕਰ ਰਹੇ।
ਹੂੰ। ਹਾਂਜੀ। ਹਾਂਜੀ।
ਉਦੋਂ ਅਸੀਂ ਕਹਿਣਾ ਸ਼ੁਰੂ ਕੀਤਾ ਸੀ ਸੈਲਫ ਸਟੱਡੀ ਕਰੋ, ਸਕਿੱਲਸ ਤੇ ਸਕਾਲਰਸ਼ਿਪ ਦੀ ਗੱਲ ਕੀਤੀ ਸੀ।
ਹੂੰ। ਜੀ।
ਸਹਿਜੇ ਸਹਿਜੇ ਅਸੀਂ ਕਰਦੇ ਫਿਰ ਦੇਖਿਆ ਵੀ ਜਦ ਤੱਕ ਰੂਹਾਨੀਅਤ ਨਹੀਂ ਹੋਏਗੀ, ਮਨ ਦਾ ਚੈਨ ਹੀ ਨਹੀਂ ਹੋਏਗਾ, ਤੁਸੀਂ ਕੀ ਜਿੰਨੀ ਮਰਜ਼ੀ ਪੜ੍ਹਾਈ ਕਰ ਲਓ ਕਿਤੇ ਕੰਮ ਨਹੀਂ ਆਏਗੀ।
ਹਾਂਜੀ। ਬਿਲਕੁਲ।
ਸੋ ਉਸ ਤਰੀਕੇ ਦੇ ਵਿੱਚੋਂ ਇਹ ਸਾਡੇ ਪੰਜ ਸੱਸੇ ਬਣੇ। ਇਹ ਸਹਿਜੇ ਸਹਿਜੇ ਇਵੋਲਵ ਹੋਏ ਨੇ ਜਿਵੇਂ ਜਿਵੇਂ ਨੀਡ ਸੀਗੀ।
ਅੱਛਾ ਜੀ।
ਤੇ ਮੈਨੂੰ ਯਾਦ ਹੈ ਅੱਜ ਤੋਂ ਸੱਤ ਅੱਠ ਸਾਲ ਪਹਿਲਾਂ, ਚਾਹੇ ਸੱਤ ਸਾਲ ਪਹਿਲਾਂ ਅਸੀਂ ਤਿੰਨ ਸੱਸਿਆਂ ਦੀ ਗੱਲ ਕਰਦੇ ਹੁੰਦੇ ਸੀ।
ਉਵੇਂ ਉਵੇਂ ਦਿਮਾਗ ਦੇ ਵਿੱਚ ਆਉਂਦੇ ਰਹੇ ਤੁਹਾਡੇ। ਹੂੰ। ਜੀ।
ਫਿਰ ਲੱਗਿਆ ਵੀ ਨਹੀਂ, ਇਹ ਵੀ ਸੱਸਾ ਬੜਾ ਜ਼ਰੂਰੀ ਹੈ, ਇਹ ਵੀ ਸੱਸਾ ਬੜਾ ਜ਼ਰੂਰੀ ਹੈ।
ਇੰਪਲੀਮੈਂਟ ਦੀ ਕੋਸ਼ਿਸ਼ ਹੁਣ ਕਰ।
ਔਰ ਹੁਣ ਇਹ ਕਿਸਾਨਾਂ ਦੇ ਵਿੱਚ ਬਹੁਤ ਪ੍ਰਚਲਿਤ ਹੋ ਰਿਹਾ ਹੈ। ਖੁਸ਼ੀ ਦੀ ਗੱਲ, ਪੰਜਾਬ ਜਾਗ ਰਿਹਾ।
ਜੀ ਬਿਲਕੁਲ। ਇਹ ਜਾਗਦਾ ਪੰਜਾਬ ਹੈ ਜਿਹੜਾ ਹੋਰ ਅੱਗੇ ਅਵੇਅਰ ਹੋਵੇ, ਆਪਾਂ ਕਵਾਂਗੇ, ਇਹੀ ਕੋਸ਼ਿਸ਼ ਕਰਾਂਗੇ। ਸਮਾਂ ਇੱਕ ਫਿਰ ਤੋਂ ਗੀਤ ਹੈ, ਸੁਣਦੇ ਇੱਕ ਪਿਆਰਾ ਜਿਹਾ ਗੀਤ, ਮਿਲਦੇ ਹਾਂ ਗੀਤ ਤੋਂ ਬਾਅਦ।
ਪਾਲਣਾ।
ਨੇ ਸਰਦਾਰ
ਸਰ,
ਗੀਤ ਤੋਂ ਬਾਅਦ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਮੇਰੇ ਨਾਲ ਨੇ ਡਾਕਟਰ ਸਰਬਜੀਤ ਸਿੰਘ ਜੀ, ਜਿਹੜੇ ਕਿ ਅ, ਪੰਜਾਬੀ ਐਗਰੀਕਲਚਰ ਯੂਨੀਵਰਸਿਟੀ ਤੋਂ ਰਿਟਾਇਰਡ ਪ੍ਰੋਫੈਸਰ ਨੇ ਤੇ ਇੱਕ ਕਰੀਅਰ ਗਾਈਡਰ ਵੀ ਨੇ। ਬਹੁਤ ਹੀ ਵਧੀਆ ਗਾਈਡ ਕਰ ਰਹੇ ਹੋ ਅੱਜ ਸਾਡੀ ਆਡੀਅੰਸ ਨੂੰ, ਅੱਜ ਸਾਡੇ ਸਰੋਤਿਆਂ ਨੂੰ ਬਹੁਤ ਹੀ ਵਧੀਆ ਕੁਝ ਸਿੱਖਣ ਨੂੰ ਮਿਲ ਰਿਹਾ ਹੈ। ਸੋ ਇਹ ਮੰਤਰ ਜਿਹੜੇ ਦਿੰਦੇ ਪਏ ਨੇ, ਛੇਤੀ ਛੇਤੀ ਲਿਖ ਲਓ ਤੇ ਨੋਟ ਕਰ ਲਓ, ਆਪਣੇ ਨੋਟਸ ਬਣਾ ਲਓ, ਤਾਂ ਕਿ ਤੁਸੀਂ, ਖਾਸ ਕਰਕੇ ਮਾਵਾਂ ਨੂੰ ਮੈਂ ਕਵਾਂਗੀ ਤੇ ਟੀਚਰਸ ਨੂੰ ਵੀ ਕਵਾਂਗੀ ਕਿ ਤੁਸੀਂ ਵੀ ਕੋਸ਼ਿਸ਼ਾਂ ਬਿਲਕੁਲ ਪ੍ਰੋਫੈਸਰ ਸਾਹਿਬ ਵਰਗੀਆਂ ਕਰਨੀਆਂ ਨੇ, ਤਾਂ ਕਿ ਜਿਹੜੇ ਬੱਚਿਆਂ ਦਾ ਭਵਿੱਖ ਹੈ ਜਿਹੜਾ, ਉਹ ਉਜਾਗਰ ਹੋ ਕੇ ਸਭ ਦੇ ਸਾਹਮਣੇ ਆਵੇ ਤੇ ਸਾਡਾ ਇੱਕ ਪੰਜਾਬ ਦੇ ਵਿੱਚੋਂ ਨਾ ਬਹੁਤ ਹੀ ਟੈਲੈਂਟਡ ਬੱਚੇ ਨਿਕਲਣ, ਸਕਾਲਰਸ਼ਿਪ ਲੈ ਕੇ ਨਿਕਲਣ, ਜਿਵੇਂ ਕਿ ਇਹਨਾਂ ਨੇ ਕਿਹਾ। ਸਰਬਜੀਤ ਜੀ, ਅਹ, ਇਹ ਤੁਸੀਂ ਪ੍ਰੋਫੈਸਰ ਹੋ, ਲੇਕਿਨ ਅੱਜ ਜੇ ਤੁਹਾਨੂੰ ਕੁਝ ਸੰਦੇਸ਼ ਦੇਣਾ ਹੋਵੇ, ਹੈ ਨਾ, ਤੁਸੀਂ ਕੀ ਦੇਣਾ ਚਾਹੋਗੇ ਅਧਿਆਪਕਾਂ ਨੂੰ ਖਾਸ ਕਰਕੇ?
ਬਹੁਤ ਅੱਛਾ ਤੁਸੀਂ ਇਹ ਗੱਲ ਕਹੀ। ਸਮਾਜ ਨੂੰ ਜੇ ਬਦਲ ਸਕਦੇ ਨੇ ਤੇ ਅਸੀਂ ਅਧਿਆਪਕ ਹੀ ਬਦਲ ਸਕਦੇ।
ਪੱਕੀ ਬਦਲ ਸਕਦੇ।
ਕਿਸੇ ਪੁਲਿਸ ਵਾਲਿਆਂ ਨੇ, ਕਿਸੇ ਚਾਰਟਰਡ ਅਕਾਊਂਟੈਂਟਸ ਨੇ, ਕਿਸੇ ਇੰਜੀਨੀਅਰਸ ਨੇ ਮੀਟਿੰਗ ਨਹੀਂ ਕਰਨੀ ਸਮਾਜ ਨੂੰ ਬਦਲਣ ਲਈ ਕੁਝ ਕਰੀਏ, ਹੈ ਨਾ ਜੀ?
ਬਿਲਕੁਲ। ਜੀ ਜੀ।
ਸੋ ਇਹ ਜਿਹੜੀ ਜ਼ਿੰਮੇਵਾਰੀ ਅਧਿਆਪਕਾਂ ਦੀ ਹੀ ਹੈ ਤੇ ਸਾਡੇ ਅਧਿਆਪਕ ਅਗਰ ਸੁਚੇਤ ਹੋ ਜਾਣ, ਮੈਂ ਬਿਲੀਵ ਕਰਦਾ, ਮੇਰਾ ਵਿਸ਼ਵਾਸ ਹੈ ਕਿ ਇੱਕ ਅੱਛਾ ਅਧਿਆਪਕ ਆਪਣੇ ਜੀਵਨ ਵਿੱਚ ਘੱਟੋ ਘੱਟ ਇੱਕ ਹਜ਼ਾਰ ਵਧੀਆ ਸਟੂਡੈਂਟਸ ਪੈਦਾ ਕਰ ਸਕਦਾ ਹੈ।
ਹੂੰ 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 ਕਰ ਸਕਦਾ ਹੈ। ਜੀ।
ਚਾਰਜ ਇਨਸਪਾਇਰਡ ਸਟੂਡੈਂਟਸ, ਪੜ੍ਹਾਉਂਦਾ ਤੇ ਬਹੁਤ ਹੈ ਉਹ, ਲੇਕਿਨ ਘੱਟੋ ਘੱਟ ਹਜ਼ਾਰ ਸਟੂਡੈਂਟ ਤੁਹਾਡਾ ਇਨਸਪਾਇਰਡ ਜਿਹੜਾ ਸਮਾਜ ਨੂੰ ਬਦਲਣ ਲਈ ਤਿਆਰ ਹੋ ਸਕਦਾ।
ਹਾਂਜੀ। ਹੂੰ। ਜੀ।
ਸੋ ਅਧਿਆਪਕਾਂ ਨੂੰ ਮੈਂ ਸਭ ਤੋਂ ਪਹਿਲਾਂ, ਅਸੀਂ ਇੱਕ ਮੁਹਿੰਮ ਸ਼ੁਰੂ ਕੀਤੀ ਹੈ ਇਹਦੇ ਵਾਸਤੇ, ਟੀਚਰਸ ਆਫ ਟੁਮਾਰੋ।
ਜੀ। ਜੀ।
ਉਹਦੇ 'ਚ ਅਸੀਂ ਟੀਚਰਸ ਨੂੰ ਇੱਕ ਨਾਰਾ ਦਿੱਤਾ ਹੈ ਕਿ ਬਾਰਾਂ ਮਹੀਨਿਆਂ 'ਚ ਬਾਰਾਂ ਕਿਤਾਬਾਂ ਪੜ੍ਹੋ।
ਜੀ।
ਅਸੀਂ ਕਹਿੰਦੇ ਹਾਂ ਕਿ ਅਸੀਂ ਹੁਣ ਵਰਕਰ ਟੀਚਰ ਤੋਂ ਲੀਡਰ ਟੀਚਰ ਬਣੀਏ ਜੀ, ਰੀਡਿੰਗ ਟੀਚਰ ਬਣੀਏ, ਪੜ੍ਹਨ ਵਾਲੇ ਟੀਚਰ, ਕਿਉਂਕਿ ਜਿਹੜਾ ਪੜ੍ਹਦਾ ਰਹਿੰਦਾ ਉਹ ਸਿੱਖਦਾ ਰਹਿੰਦਾ, ਜਿਹੜਾ ਸਿੱਖਦਾ ਰਹਿੰਦਾ ਉਹ ਜਵਾਨ ਵੀ ਰਹਿੰਦਾ ਤੇ ਉਹ ਦੂਜਿਆਂ ਨੂੰ ਵੀ ਸਦਾ ਸਿਖਾਉਂਦਾ ਰਹਿੰਦਾ।
ਜੀ। ਹੂੰ। ਹੂੰ। ਸਿਖਾਉਂਦਾ ਹੈ।
ਸੋ ਇਹੋ ਜਿਹੀ ਮੁਹਿੰਮਾਂ ਦੇ ਨਾਲ ਸਾਡੇ ਅਧਿਆਪਕਾਂ ਨੂੰ ਜੁੜਨਾ ਚਾਹੀਦਾ, ਵੱਧ ਤੋਂ ਵੱਧ ਵਧੀਆ ਕਿਤਾਬਾਂ ਪੜ੍ਹਨੀਆਂ ਚਾਹੀਦੀਆਂ ਨੇ ਤੇ ਉਹਦੇ ਨਾਲ ਸਾਡਾ ਆਪਣਾ ਜੀਵਨ ਵੀ ਬਦਲੇਗਾ।
ਜੀ। ਜੀ। ਜੀ।
ਔਰ ਮੈਂ ਇਹ ਬੇਨਤੀ ਕਰਾਂਗਾ, ਚਾਹੇ ਤੁਸੀਂ ਮੈਥ ਪੜ੍ਹਾਉਂਦੇ ਹੋ, ਚਾਹੇ ਸਾਇੰਸ ਪੜ੍ਹਾਉਂਦੇ ਹੋ, ਚਾਹੇ ਕੋਈ ਹੋਰ ਸਬਜੈਕਟ ਪੜ੍ਹਾਉਂਦੇ ਹੋ, ਹਰ ਰੋਜ਼ ਕਲਾਸ ਵਿੱਚ ਜੀਵਨ ਜੀਣ ਦਾ ਨੁਕਤੇ ਦੀ ਇੱਕ ਜਾਂ ਦੋ ਗੱਲਾਂ ਬੱਚਿਆਂ ਨਾਲ ਜ਼ਰੂਰ ਸਾਂਝੀ ਕਰਨੀ ਚਾਹੀਦੀ।
ਜੀ। ਜ਼ਰੂਰ ਕਰ। ਜੀ।
ਇੱਕ ਗੱਲ ਹੋਰ ਮੈਂ ਕਹਿਣੀ ਸ਼ੁਰੂ ਕੀਤੀ ਹੈ ਅਧਿਆਪਕਾਂ ਨੂੰ ਕਿ ਜਦੋਂ ਕਲਾਸ ਵਿੱਚ ਜਾਓ ਨਾ, ਸਭ ਤੋਂ ਪਹਿਲਾਂ ਸਮਾਈਲ ਕਰੋ ਜੀ, ਬੱਚਿਆਂ ਨੂੰ ਖੁਸ਼ ਹੋ ਕੇ ਦੇਖੋ ਜੀ, ਉਹਨਾਂ ਨੂੰ ਵੀ।
ਹਾਂ, ਤਾਂ ਕਿ ਸਾਰੇ ਬੱਚੇ ਬਿਲਕੁਲ ਖੁਸ਼ੀ ਮਿਲੇ, ਡਰ ਨਾ ਰਹੇ।
ਜੇ ਤੁਸੀਂ ਸਮਾਈਲ ਕਰਦੇ ਹੋ ਨਾ, it means you are ready to learn, ਹੈ ਨਾ?
ਜੀ। ਹਾਂ।
ਔਰ ਦੂਸਰੀ ਗੱਲ ਜੋ ਅਸੀਂ ਪਹਿਲਾਂ ਕੀਤੀ ਹੈ ਕਿ ਅਧਿਆਪਕਾਂ ਨੂੰ ਮੈਂ ਕਹਿਣਾ ਸ਼ੁਰੂ ਕੀਤਾ, ਜੋ ਪੜ੍ਹਾਉਣਾ ਹੈ ਨਾ, ਉਹਨੂੰ ਪਹਿਲਾਂ ਜਾਂਦੇ ਹੀ ਸਵਾਲ ਦੇ ਰੂਪ ਵਿੱਚ ਪੁੱਛੋ।
ਹੂੰ। ਹੂੰ।
ਕਿਉਂ ਜਦੋਂ ਤੁਸੀਂ ਸਵਾਲ ਪੁੱਛੋਗੇ ਨਾ, ਬੱਚੇ ਤਿਆਰ ਹੋ ਜਾਣਗੇ ਵੀ ਇਹਦਾ ਜਵਾਬ ਕੀ ਹੈ, ਫਿਰ ਉਹ ਤੁਹਾਡੀ ਲਰਨਿੰਗ ਜ਼ਿਆਦਾ ਵਧੀਆ ਹੋ ਸਕੇਗੀ।
ਹੂੰ ਬਿਲਕੁਲ। ਵਧੀਆ ਹੋਏਗੀ ਤੇ ਬੱਚੇ ਵੀ।
ਸੋ ਮੈਂ ਅਧਿਆਪਕਾਂ ਨੂੰ ਬੇਨਤੀ ਕਰਾਂਗਾ, ਜ਼ਰੂਰ ਇਹਨਾਂ ਗੱਲਾਂ ਦਾ ਧਿਆਨ ਕਰਨ।
ਜੀ ਸਰਬਜੀਤ ਜੀ, ਇੱਕ ਗੱਲ ਹੋਰ ਅਖੀਰ ਦੇ ਵਿੱਚ ਜਾਂਦੇ ਜਾਂਦੇ ਕਿ ਅਹ, ਤੁਸੀਂ ਐਡਾ ਲੰਬਾ ਸਫ਼ਰ ਤੈਅ ਕੀਤਾ ਹੈ ਨਾ ਐਜ਼ ਅ ਪ੍ਰੋਫੈਸਰ ਵੀ, ਤੇ ਹੋਰ ਵੀ ਤੁਹਾਡੇ ਆਪਣੇ ਵੀ ਬਹੁਤ ਸਾਰੇ ਡ੍ਰੀਮਸ ਹੋਣੇ, ਕੀ ਕੋਈ ਅਜਿਹਾ ਸੁਪਨਾ ਜਿਹੜਾ ਤੁਹਾਡਾ ਹਜੇ ਰਹਿ ਗਿਆ ਹੋਵੇ? ਸਿਖਾ ਤਾਂ ਤੁਸੀਂ ਬਹੁਤ ਕੁਝ ਰਿਹਾ ਰਹੇ ਹੋ, ਹਲੇ ਵੀ ਸਿਖਾ ਵੀ ਰਹੇ, ਸਿਖਾਉਂਦੇ ਵੀ ਆਏ ਹੋ ਬੱਚਿਆਂ ਨੂੰ, ਲੇਕਿਨ ਕੋਈ ਅਜਿਹਾ ਸੁਪਨਾ ਜਿਹੜਾ ਤੁਸੀਂ ਹੋਰ ਸਾਕਾਰ ਕਰਨਾ ਚਾਹੁੰਦੇ ਹੋਵੇ ਇਸੇ ਫੀਲਡ ਦੇ ਵਿੱਚ, ਕੀ ਚਾਹੁੰਦੇ ਹੋ, ਕੀ ਸੁਪਨਾ ਵੇਖਦੇ ਹੋ?
ਮੇਰਾ ਸੁਪਨਾ ਇਹੀ ਹੈ ਕਿ ਪੰਜਾਬ ਦੇ ਅਧਿਆਪਕ ਜਾਗਣ, ਉਹ ਸਾਰੇ ਪੰਜਾਬ ਨੂੰ ਬਚਾਉਣ।
ਬਚਾਓ।
ਇਸ ਵੇਲੇ ਪੰਜਾਬ ਨੂੰ ਬਹੁਤ ਜ਼ਿਆਦਾ ਲੋੜ ਹੈ ਕਿ ਅਸੀਂ ਜਿਹੜੀ ਇੱਕ ਨਿਰਾਸ਼ਾਵਾਦੀ ਰੁਚੀਆਂ ਨੇ, ਉੱਥੋਂ ਅਸੀਂ ਬਾਹਰ ਕੱਢ ਸਕੀਏ।
ਜੀ।
ਅਸੀਂ ਹਮੇਸ਼ਾ ਪੋਜ਼ਿਟਿਵ ਹੋਈਏ, ਅਸੀਂ ਆਪਣੇ ਬੱਚਿਆਂ ਨੂੰ ਪੋਜ਼ਿਟਿਵ ਕਰੀਏ।
ਜੀ।
ਔਰ ਇਹ ਪੰਜਾਬ ਦੇਸ਼ ਦਾ ਐਸਾ ਸੂਬਾ ਹੈ ਜਿਹਨੇ ਦੇਸ਼ ਨੂੰ ਅੰਨ ਦਿੱਤਾ ਹੈ।
ਹੂੰ।
ਭੁੱਖਾ ਦੇਸ਼ ਸੀ ਸਾਡਾ, ਇਹ ਪੰਜਾਬ ਦੇ ਕਿਸਾਨਾਂ ਨੇ ਉਹਨਾਂ ਦੇ ਢਿੱਡ ਭਰੇ ਨੇ।
ਜੀ। ਜੀ ਬਿਲਕੁਲ।
ਤੇ ਅੱਜ ਫਿਰ ਸਾਡੇ ਦੇਸ਼ ਨੂੰ ਲੋੜ ਹੈ, ਸਾਡੇ ਵੈਲਿਊਜ਼, ਐਥਿਕਸ ਖਤਮ ਹੋ ਰਹੀਆਂ ਨੇ, ਅਸੀਂ ਜਗਾਈਏ। ਔਰ ਇਹਦੇ ਲਈ ਅਸੀਂ ਇੱਕ ਬਹੁਤ ਜ਼ਬਰਦਸਤ ਜਿਹੜਾ ਸੁਨੇਹਾ ਇਸ ਕਿਸਾਨ ਮੇਲੇ ਤੇ ਦੇ ਰਹੇ ਹਾਂ। ਅਸੀਂ ਕਿਸਾਨਾਂ ਨੂੰ ਕਹਿ ਰਹੇ ਹਾਂ, ਬੱਚਿਆਂ ਨੂੰ ਕਹਿ ਰਹੇ ਹਾਂ ਕਿ ਹਰ ਕੋਈ ਆਪਣੇ ਘਰ ਦੇ ਵਿੱਚ ਗਿਆਨ ਗੋਲਕ ਰੱਖੇ ਜੀ।
ਹਾਂਜੀ, ਗਿਆਨ ਗੋਲਕ।
ਗੁਰਦੁਆਰੇ ਵਿੱਚ ਪੈਸੇ ਦੀ ਗੋਲਕ ਹੁੰਦੀ ਹੈ ਨਾ, ਗੋਲਕ ਖੋਲੋ, ਪੈਸੇ ਨਿਕਲਦੇ ਨੇ।
ਹਾਂਜੀ ਹਾਂਜੀ।
ਅਸੀਂ ਕਹਿੰਦੇ ਹਾਂ ਸਾਰੇ ਬੱਚੇ ਵੱਡੇ ਕਥਾ, ਕੀਰਤਨ, WhatsApp, ਕਿਤੇ ਹੋਰ ਲੈਕਚਰ ਵਿੱਚੋਂ ਕੁਝ ਵੀ ਮਿਲਦਾ, ਉਹਦੇ ਨੋਟਸ ਲਓ।
ਜੀ।
ਔਰ ਅੱਜ ਵਿਸ਼ੇਸ਼ ਤੌਰ ਤੇ ਅਸੀਂ ਪੂਰਾ ਸਾਲ ਹੀ ਗਿਆਨ ਗੋਲਕ ਵਰੇ ਦੇ ਤੌਰ ਤੇ ਮਨਾ ਰਹੇ ਹਾਂ ਜੀ। ਦੋ ਹਜ਼ਾਰ ਪੱਚੀ ਗਿਆਨ ਗੋਲਕ ਦਾ ਵਰਾ।
ਜੀ।
ਘਰ ਵਿੱਚ ਪੱਕੀ ਡਾਇਰੀ ਰੱਖੋ, ਜੋ ਵਧੀਆ ਗੱਲਾਂ ਹੋਣ ਉਹਨੂੰ ਲਿਖੋ।
ਨੋਟਸ ਬਣਾਉਂਦੇ ਰਹੋ। ਜੀ, ਜਿਵੇਂ ਸ਼ੁਰੂਆਤ ਵੀ ਆਪਾਂ ਨੋਟਸ ਤੋਂ ਕੀਤੀ ਸੀ ਤੇ ਐਂਡ we ਆਪਾਂ ਗੋਲਕ ਤੇ ਕਰ ਰਹੇ ਹਾਂ, ਜਿਹੜਾ ਖਜ਼ਾਨਾ ਇਕੱਠਾ ਕਰਕੇ ਨੋਟਸ ਬਣਾਓ, ਡਾਇਰੀ ਲਿਖੋ।
ਹਾਂਜੀ,
ਇਦਾਂ ਦੇ ਬਹੁਤ ਅੱਛੇ ਅੱਛੇ ਵਿਚਾਰ ਅ, ਸਰਬਜੀਤ ਸਿੰਘ ਹੋਰਾਂ ਨੇ ਸਾਡੇ ਨਾਲ ਸ- ਤੇ ਸਾਡੇ ਸਰੋਤਿਆਂ ਨਾਲ ਸਾਂਝੇ ਕੀਤੇ। I hope ਕਿ ਤੁਸੀਂ ਸਾਰੇ ਪ੍ਰਿਪੇਅਰ ਹੋ ਗਏ ਹੋਵੋਗੇ ਆਪਣੀ ਫਰਦਰ ਸਟੱਡੀ ਦੇ ਲਈ ਵੀ, ਬੱਚੇ ਵੀ ਤੇ ਪੇਰੈਂਟਸ ਵੀ, ਉਹਨਾਂ ਨੂੰ ਅੱਛੇ ਇੱਕ ਗਾਈਡੈਂਸ, ਵਧੀਆ ਗਾਈਡੈਂਸ ਅੱਜ ਤੋਂ ਸਟਾਰਟ ਹੋ ਜਾਏਗੀ ਘਰੋਂ ਹੀ। ਤੇ ਟੀਚਰਸ ਨੂੰ ਵੀ ਬਹੁਤ ਹੀ ਵਧੀਆ ਸੁਨੇਹਾ ਤੁਸੀਂ ਦਿੱਤਾ ਤੇ ਬੱਚੇ ਵੀ ਸਿੱਖ ਗਏ ਹੋਣੇ ਆ ਕਿ ਕਿਵੇਂ ਕੁਐਸਚਨ ਪੁੱਛਣੇ ਆ, ਘਬਰਾਉਣਾ ਨਹੀਂ। ਪੇਰੈਂਟਸ ਚਾਹੇ ਥੱਕ ਜਾਣ, ਉਹਨਾਂ ਤੋਂ ਵੀ ਕੁਐਸਚਨ ਪੁੱਛਣਾ, ਟੀਚਰ ਚਾਹੇ ਥੱਕ ਜਾਵੇ, ਉਹਦੇ ਤੋਂ ਵੀ ਕੁਐਸਚਨ ਪੁੱਛਣਾ ਹੈ। ਸੋ ਸਰਬਜੀਤ ਜੀ, ਬਹੁਤ ਬਹੁਤ ਧੰਨਵਾਦ, ਇੰਨੇ ਵਧੀਆ ਵਿਚਾਰ ਤੁਸੀਂ ਮੋਟੀਵੇਸ਼ਨਲ ਸਪੀਕਰ ਦੇ ਤੌਰ ਤੇ ਸਾਹਮਣੇ ਆਏ ਹੋ ਤੇ ਤੁਸੀਂ ਅਹ, ਮੈਂ ਇਹ ਉਮੀਦ ਵੀ ਕਰ ਰਹੀ ਹਾਂ ਕਿ ਤੁਸੀਂ ਇੱਕ ਬਹੁਤ ਹੀ ਵਧੀਆ ਪ੍ਰੋਫੈਸਰ ਰਹੇ ਹੋਵੋਗੇ ਆਪਣੇ ਸਮੇਂ ਦੇ ਵਿੱਚ। ਸੋ ਸਾਰਿਆਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ, ਮੈਂ ਤਾਂ ਕਹਾਂਗੀ ਸਾਰੇ ਅਧਿਆਪਕ ਇਹਨਾਂ ਵਰਗਾ ਬਣਨ ਦੀ ਕੋਸ਼ਿਸ਼ ਕਰਨ ਤਾਂ ਕਿ ਸਰਬਜੀਤ ਜੀ ਦਾ ਸੁਪਨਾ ਵੀ ਸਾਕਾਰ ਹੋਵੇ।
ਧੰਨ
ਤਾਂ ਹੀ ਕਿਉਂ ਤਾਂ ਹੀ ਸਾਕਾਰ ਹੋਏਗਾ, ਤਾਂ ਹੀ ਸਾਡਾ ਦੇਸ਼ ਦਾ ਚਿਹਰਾ ਮੋਹਰਾ ਬਦਲੇਗਾ, ਸਾਡੀ ਜਨਰੇਸ਼ਨ ਬਦਲੇਗੀ, ਹੈ ਨਾ? ਸਕਾਲਰਸ਼ਿਪ ਵੀ ਬੱਚੇ ਤਾਂ ਹੀ ਹਾਸਲ ਕਰਨਗੇ। ਬਹੁਤ ਬਹੁਤ ਧੰਨਵਾਦ ਸਰਬਜੀਤ ਜੀ।
ਧੰਨਵਾਦ ਧੰਨਵਾਦ।
ਤੇ ਹੁਣ ਪ੍ਰੋਗਰਾਮ ਨੂੰ ਇੱਥੇ ਹੀ ਵਿਰਾਮ ਦੇਣ ਦੀ ਮੈਨੂੰ ਦਿਓ ਇਜਾਜ਼ਤ। ਤੁਸੀਂ ਸੁਣਦੇ ਰਹੋ ਆਕਾਸ਼ਵਾਣੀ ਲੁਧਿਆਣਾ।